ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa Dairy Farm ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਰ ਜੀ, ਆਪਣੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਵਾਲਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਵੀਰ ਜੀ, ਤੁਹਾਡੇ ਭਰਾ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਵੀਰ ਜੀ, ਬਟਾਲੇ ਤੋਂ ਜਦੋਂ ਜਲੰਧਰ ਰੋਡ ਨੂੰ ਜਾਈਦਾ, ਆਪਾਂ ਨੂੰ ਅੱਡਾ ਅਚਲ ਸਾਹਿਬ ਲੱਗਦਾ ਵਾ। ਅਚਲ ਸਾਹਿਬ ਤੋਂ 2 ਕਿਲੋਮੀਟਰ ਲਹਿੰਦੇ ਪਾਸੇ ਆਪਣਾ ਪਿੰਡ ਆ, ਬਟਾਲੇ ਤੋਂ 6 ਕਿਲੋਮੀਟਰ ਆ ਜੀ। ਮਹਿਤਾ ਚੌਂਕ ਵੀ 6-7 ਕਿਲੋਮੀਟਰ ਆ ਤੇ ਅੰਮ੍ਰਿਤਸਰ ਇੱਥੋਂ 25 ਤੋਂ 30 ਕਿਲੋਮੀਟਰ ਆ ਤੇ ਟਾਂਡਾ ਵੀ ਆਪਾਂ ਨੂੰ ਹੋਊਗਾ ਇੱਥੋਂ ਕੋਈ 25-30, 25-30 ਕਿਲੋਮੀਟਰ ਟਾਂਡਾ ਹੋਊਗਾ ਵੀਰ ਜੀ। ਵਿਚਕਾਏ ਤੁਹਾਡੇ ਭਰਾ ਦਾ ਪਿੰਡ ਆ। ਅੱਜ ਤੁਹਾਨੂੰ ਦੋਵਾਂ ਝੋਟੀਆਂ ਦੀ ਵੀਡੀਓ ਵਿਖਾਉਣ ਲੱਗੇ ਆ। ਦੋ ਦੋ ਦੰਦ ਝੋਟੀਆਂ, ਪਹਿਲਾ ਸੂਆ, ਜ਼ਿਆਦਾ ਚੰਗੀਆਂ। ਇੱਕ ਝੋਟੀ ਕੋ ਦੁੱਧ 16 ਕਿਲੋ ਆ, ਇੱਕ ਝੋਟੀ ਕੋ ਦੁੱਧ 14 ਕਿਲੋ ਆ। ਆਓ ਵਿਖਾਈਏ ਤੁਹਾਨੂੰ ਭਾਜੀ ਹੁਣ ਝੋਟੀਆਂ ਮਹਾਰਾਜ ਦੀ ਕਿਰਪਾ ਦੇ ਨਾਲ। ਭਾਜੀ, ਪਹਿਲਾਂ ਬਿਊਟੀ ਚੈੱਕ ਕਰੋ ਭਾਜੀ, ਵੇਖੋ ਬਿਊਟੀ ਚੈੱਕ ਕਰੋ, ਬਿਊਟੀ ਵੇਖੋ ਭਾਜੀ, ਛੋਟਾ ਛੋਟਾ ਸਿੰਗ ਵੇਖੋ, ਬਿਊਟੀ ਭਾਜੀ ਵੇਖੋ ਪਹਿਲਾਂ, ਫਿਰ ਪਿੱਛੇ ਲਾ ਕੇ ਕੈਮਰਾ ਨੇੜੇ ਲਾ ਕੇ ਵਿਖਾ ਲਓ ਜੀ। ਲੇਵਾ 1.5 ਫੁੱਟ ਚੌੜਾ, ਲੇਵਾ ਝੋਟੀ ਦਾ ਫੁੱਟ ਚੌੜਾ ਜੀ। ਵੇਖੋ, ਕੋਈ ਬੱਚਾ ਬੁੱਚਾ ਨਹੀਂ ਅਜੇ ਲਾਇਆ, ਮਗਰ ਵੀ ਕੱਟੀ ਆ ਭਾਜੀ। ਫੇਰ ਲੰਮੀ ਤੋਰ ਦਿੰਦੇ ਆ, ਪਿੱਛੋਂ ਵੇਖ ਲਓ, ਪਿੱਛੇ ਵਿਖਾਲ ਦਿਓ, ਪਿੱਛੇ ਕੈਮਰਾਮੈਨ ਪਿੱਛੇ ਵਿਖਾਲ ਦਿਓ, ਪਿੱਛੇ ਵਿਖਾਓ। ਵੇਖੋ ਵੀਰ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਥਣ ਲੇਵਾ ਵੇਖੋ ਭਾਜੀ, ਚੌੜਾ ਕਿੰਨਾ, 1.5 ਫੁੱਟ ਲੇਵਾ। ਫੇਰ ਵਿਖਾਲ ਦਿਓ ਪਿੱਛੋਂ ਪਿੱਠ ਪੁੜਾ ਵੇਖੋ ਭਾਜੀ, ਨੇੜੇ ਲਾ ਕੇ ਵਿਖਾਲ ਦਿਓ ਵੀਰ ਜੀ। ਵੇਖੋ ਪਿੱਠ ਪੁੜਾ ਭਾਜੀ ਝੋਟੀ ਨੂੰ ਲੱਗਾ। ਤੇ ਕਾਹਨੂੰ ਗੱਲਾਂ ਕਰਦੇ ਭਾਜੀ, ਬੱਚੇ ਤੇ ਜਾਂਦੀ ਭੱਜ ਭੱਜ ਕੇ ਵੀਰ ਜੀ। ਮਗਰ ਇਹਦੇ ਮਗਰ ਕੱਟੀ ਆ ਵੀਰ ਜੀ ਇਸ ਝੋਟੀ ਦੇ। ਤੇ ਥਣ ਲੇਵੇ ਦੀ ਗੱਲ ਕਰੀਏ ਤੇ ਵੇਖੋ ਭਾਜੀ ਥਣ ਲੇਵਾ, ਫੁੱਟ 1.5 ਫੁੱਟ ਲੇਵਾ ਚੌੜਾ ਭਾਜੀ ਝੋਟੀ ਦਾ। ਤੇ ਗੱਲ ਕਰੀਏ ਪਿੱਠ ਪੁੜੇ ਦੀ ਤੇ ਪਿੱਠ ਪੁੜਾ ਵੀ ਪੂਰਾ ਜ਼ਬਰ। ਤੇ ਗੱਲ ਸ਼ਕੀਨੀ ਦੀ ਕਰੀਏ ਤੇ ਇੱਧਰ ਲਿਆਓ ਕੈਮਰਾ, ਵੇਖੋ ਸ਼ਕੀਨੀ ਵੀਰ ਜੀ, ਇਹੋ ਜਿਹੀ ਸ਼ਕੀਨੀਆਂ ਘਰ ਘਰ ਨਹੀਂ ਜੇ ਰੱਖੀਆਂ। ਚੀਜ਼ ਵੇਖ ਲਓ ਟੌਪ ਦੀ, ਦੋ ਦੰਦ ਝੋਟੀ ਜੇ, ਟੌਪ ਦਾ ਨਗੀਨਾ। ਮਹਾਰਾਜ ਦੀ ਕਿਰਪਾ ਨਾਲ ਇਹਦੇ ਕੋਲ 16 ਕਿਲੋ ਚੋਣ ਵਾਲਾ ਦੁੱਧ ਮੇਰੇ ਕੋਲ, ਜਿਹੜਾ ਮਰਜ਼ੀ ਵੀਰ ਚੋ ਕੇ ਲੈ ਜੇ। ਇਹ ਵੀ ਦੋ ਦੰਦ ਕੱਟੀ ਆ ਗਈ ਵੀਰ ਜੀ। ਭੈਣਾਂ ਹੁੰਦੀਆਂ ਜਿੱਦਾਂ ਸਕੀਆਂ ਭੈਣਾਂ, ਇਹਦੇ ਮਗਰ ਵੀ ਕੱਟੀ ਆ, ਉਹਦੇ ਮਗਰ ਵੀ ਕੱਟੀ ਆ। ਇਹ ਝੋਟੀ ਕੋਲ 14 ਕਿਲੋ ਦੁੱਧ ਹੁਣ ਰੈਡੀ ਹੋਊਗਾ ਝੋਟੀ ਕੋਲੋਂ ਤੇ ਦੋ ਦੰਦ ਮੂੰਹ ਤੋਂ। ਤੇ ਸ਼ਕੀਨੀਆਂ ਵੇਖੋ ਝੋਟੀ ਦੀਆਂ, ਸ਼ਕੀਨੀਆਂ ਦਾ ਮੁੱਲ ਪੈਂਦਾ ਭਾਜੀ। ਵੇਖੋ ਭਾਜੀ, ਮਹਾਰਾਜ ਦੀ ਕਿਰਪਾ ਦੇ ਨਾਲ ਥਣ ਲੇਵਾ ਥੱਲੇ ਵਿਖਾਲ ਦੋ ਨੇੜੇ ਲਾ ਕੇ ਕੈਮਰਾ ਵੀ ਥਣ ਲੇਵਾ ਕਿਹੋ ਜਿਹਾ ਲੱਗਾ ਕੱਟੀ ਨੂੰ। ਤੇ ਜੇ ਗੱਲ ਕਰੀਏ ਕੱਦ ਬੁੱਤ ਦੀ ਤਾਂ ਪੂਰਾ ਫੁੱਲ ਕੱਦ, ਤੇ ਜੇ ਗੱਲ ਕਰੀਏ ਬਿਊਟੀ ਦੀ ਤੇ ਵੇਖੋ ਬਿਊਟੀ। ਮਹਾਰਾਜ ਦੀ ਕਿਰਪਾ ਨਾਲ ਇਹਦੇ ਕੋਲ 14 ਹੀ ਕਿਲੋ ਦੁੱਧ ਆ ਕੱਟੀ ਕੋਲ।
ਬਾਬੇ ਸ਼ੇਖ ਪੱਤੇ ਵਾਲੇ ਦੀ ਕਿਰਪਾ ਨਾਲ ਦੋਵੇਂ ਝੋਟੀਆਂ ਜਿੱਦਾਂ ਸਕੀਆਂ ਹੀ ਭੈਣਾਂ ਹੁੰਦੀਆਂ ਵਾ, ਇਦਾਂ ਦੀਆਂ ਝੋਟੀਆਂ ਆ ਗਈਆਂ ਮਹਾਰਾਜ ਦੀ ਕਿਰਪਾ ਦੇ ਨਾਲ। ਜੇ ਗੱਲ ਕਰੀਏ ਥਣ ਲੇਵੇ ਦੀ, ਤੇ ਥਣ ਲੇਵਾ ਵੇਖੋ, ਵੇਖੋ, ਚੈੱਕ ਕਰੋ ਥਣ ਲੇਵਾ, ਪਿੱਠ ਪੁੜਾ ਚੈੱਕ ਕਰੋ ਤੇ ਤਾਂ ਪਿੱਠ ਵੇਖੋ ਵੀਰ ਜੀ, ਪਿੱਠ ਪੁੜਾ ਮੀਟਰ 1.5 ਮੀਟਰ ਚੌੜੀ ਝੋਟੀ ਆ। ਤੇ ਗੱਲ ਕਰੀਏ, ਵੇਖੋ ਵੀਰ ਜੀ ਸ਼ਕੀਨੀਆਂ, ਘਰ ਘਰ ਸ਼ਕੀਨੀਆਂ ਨਹੀਂ ਜੇ ਇਹੋ ਜਿਹੀਆਂ ਲੱਗਦੀਆਂ, ਫੋਟੋ ਖਿੱਚ ਦੋ। ਸ਼ਕੀਨੀਆਂ ਵੇਖੋ, ਵੇਖੋ ਸ਼ਕੀਨੀ ਝੋਟੀ ਦੀ। ਆਹ ਚੀਜ਼ਾਂ ਭਾਜੀ, ਇਹਦੇ ਕੋਲ 16 ਜੇ, ਉਹਦੇ ਕੋਲ 14 ਜੇ। ਭਾਅ ਬਿਲਕੁਲ ਹੀ ਜਾਇਜ਼ ਭਾਅ ਦਵਾਂਗੇ, ਛੋਟੇ ਛੋਟੇ ਭਾਅ, ਨਿੱਕੇ ਉੱਡਦੀਆਂ ਫੁਰਲ ਫੁਰਲ ਜਾਣ ਮਹਾਰਾਜ ਦੀ ਕਿਰਪਾ ਨਾਲ। ਭਰਾ ਤੁਹਾਡੇ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਆਪਣੇ ਭਰਾ ਦੇ ਚੈਨਲ ਨੂੰ ਕਰੋ ਪਿਆਰ, ਸਬਸਕ੍ਰਾਈਬਰ ਕਰੋ ਤੇ ਵੀਰ ਜੀ ਵੱਧ ਤੋਂ ਵੱਧ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਣਗੀਆਂ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਕਮੈਂਟ ਹੁਣ ਆਫ ਕਰਤੇ ਆ, ਨਹੀਂ ਔਨ ਕਰਤੇ, ਸੌਰੀ, ਆਫ ਅੱਗੇ ਸੀ, ਹੁਣ ਔਨ ਕਰਤੇ ਆ। ਤੇ ਬਾਕੀ ਬੇਨਤੀ ਹੱਥ ਜੋੜ ਕੇ ਆ ਕਿ ਵੱਧ ਤੋਂ ਵੱਧ ਵੀਡੀਓ ਵੇਖੋ ਤੇ ਵੱਧ ਤੋਂ ਵੱਧ ਗਰੁੱਪਾਂ 'ਚ ਸੁੱਟੋ। ਤੇ ਬਾਕੀ ਸਾਰੇ, ਬਾਕੀ ਫੋਨ ਨੰਬਰ ਤੁਹਾਡੇ ਭਰਾ ਦਾ ਸੱਚ 9878394751 ਤੁਹਾਡੇ ਭਰਾ ਦਾ ਨੰਬਰ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।